ਤੁਛ ਹਮਾਰੀ, ਵਰਣ ਸਕੇ ਮਹਿਮਾ ਜੋ ਤਿਹਾਰੀ। ਹਮ ਨ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਗਗਨ ਦਮਾਮਾ ਬਾਜਿਓ, ਪਰਿਓ ਨਿਸਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੀ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰਹਿ, ਕਬਹੂ ਨ ਛਾਡੇ ਖੇਤ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਦਸਮ ਕਥਾ ਭਗਤ ਕੀ, ਭਾਖਾ ਕਰੀ ਬਨਾਏ। ਅਵਰ ਬਾਸਨਾ ਨਾਹੀ ਪ੍ਰਭ, ਧਰਮ ਜੁਧ ਕੇ ਚਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਸੁੰਭ ਨਿਸੁੰਭ ਰਸਾਏ ਮਾਰੇ ਦੈਤ ਸੁਣ, ਯੋਧੇ ਸਭ ਬੁਲਾਏ ਆਪਣੇ ਮਜਲਸੀ। ਜਿਨੀ ਦਿਓ ਭਜਾਏ ਇੰਦਰ ਜਿਹਵੇ, ਤੇਈ ਮਾਰ ਗਿਰਾਏ ਪਲ ਵਿੱਚ ਦੇਵਤਾ। ਉਨੀ ਦਸਤੀ ਦਸਤ ਵਜਾਏ ਤਿਨਾ ਚਿਤ ਕਰ। ਫਿਰ ਸਰਵਣਤ ਬੀਜ ਚਲਾਏ ਬੀੜ ਰਾਏ ਦੇ, ਸੰਝ ਪਟੇਲਾ ਪਾਏ ਚਿਲਕਤ ਟੋਪੀਆਂ, ਲੁੱਜਣ ਨੂੰ ਅਰੜਾਏ ਰਾਖਸ਼ ਰੋਹਲੇ। ਕਦੇ ਨ ਕਿਨੇ ਹਟਾਏ ਜੁੱਧ ਮਚਾਏ ਕੈ, ਮਿਲ ਦੇਈ ਮਿਲ ਤੇਈ ਦਾਨੋ ਆਏ ਹੁਣ ਸੰਗਰ ਦੇਖਣਾ। ਸੁੰਭ ਨਿਸੁੰਭ ਰਸਾਏ ਮਾਰੇ ਦੈਤ ਸੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਪਵਿੱਤਰ ਰਚਨਾ ਅਗੰਮੀ ਬਾਣੀ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਆਰੰਭ ਹੈ। ਗੁਰੂ ਕਲਗੀਧਰ ਦੀ ਕਿਰਪਾ ਦੇ ਸਦਕਾ ਮਹਾਰਾਜ ਦੀ ਬੀਰ ਰਸੀ ਬਾਣੀ, ਜਿਹੜੀ ਬੁਜ਼ਦਿਲਾਂ ਦੇ ਅੰਦਰ ਵੀ ਯੁੱਧ ਕਰਨ ਦਾ ਚਾਅ ਪੈਦਾ ਕਰ ਦਿੰਦੀ ਹੈ। ਚੰਡੀ ਦੀ ਵਾਰ ਦੀ ਕਥਾ ਆਰੰਭ ਹੈ। ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਬੱਤੀ ਪੌੜੀਆਂ ਤੱਕ ਕਥਾ ਸਰਵਣ ਕੀਤੀ ਹੈ। ਕੁੱਲ ਪਚਵੰਜਾ ਪੌੜੀਆਂ ਹਨ। ਤੇਤਵੀਂ ਪੌੜੀ ਦੀ ਅੱਜ ਵਿਚਾਰ ਵਿਆਖਿਆ ਹੋਵੇਗੀ ਗੁਰੂ ਸਾਹਿਬ ਦੀ ਕਿਰਪਾ ਸਦਕਾ। ਮਹਾਰਾਜ ਵਾਰਤਾ ਸੁਣਾਉਂਦੇ ਹਨ। ਚੰਡੀ ਦੁਰਗਾ ਭਵਾਨੀ ਭਗੌਤੀ ਇੱਕ ਹੀ ਨਾਮ ਹੈ। ਦੈਂਤਾਂ ਦੇ ਨਾਲ ਜਿਸ ਤਰ੍ਹਾਂ ਯੁੱਧ ਕਰਦੀ ਪਈ ਆ, ਉਹ ਗੁਰੂ ਸਾਹਿਬ ਵਾਰ ਦੇ ਰੂਪ ਦੇ ਵਿੱਚ ਦੱਸਦੇ ਪਏ ਹਨ। ਪਹਿਲਾਂ ਇਤਿਹਾਸ ਦੱਸਿਆ, ਚੰਡੀ ਚਰਿੱਤਰ ਜਿਹੜਾ ਪਹਿਲਾ ਹੈ, ਫਿਰ ਸੰਖੇਪ ਦੇ ਵਿੱਚ ਦੋਹਰੇ ਦੱਸਿਆ। ਹੁਣ ਵਾਰ ਦੇ ਵਿੱਚ ਜਿਵੇਂ ਕਿਸੇ ਵੀ ਸੂਰਮੇ ਦੀ ਵਾਰ ਗਾਈ ਜਾਂਦੀ ਹੈ ਨਾ, ਹਰੀ ਸਿੰਘ ਨਲਵਾ ਹੋ ਗਿਆ ਜਾਂ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ, ਤਾਂ ਇਤਿਹਾਸ ਇੱਕ ਚੀਜ਼ ਹੁੰਦੀ ਵੀ ਉਹਦੀ ਕਥਾ ਦੱਸੀ ਜਾਵੇ, ਫਿਰ ਵਾਰ ਉਹ ਅਲੱਗ ਚੀਜ਼ ਹੁੰਦੀ ਹੈ। ਵਾਰ ਦੇ ਵਿੱਚ ਉਹ ਸਾਰੀ ਕਥਾ ਨੂੰ ਕਾਵਿ ਰੂਪ ਦੇ ਵਿੱਚ ਢਾਲਣਾ ਹੁੰਦਾ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਸੁਨਿਆਰਾ ਜਿਹੜਾ ਹੈ ਨਾ, ਸੋਨੇ ਦੇ ਪੀਸ ਜਿਹੜੇ ਹੁੰਦੇ ਨੇ, ਜਿਹਨੂੰ ਆਪਾਂ ਸੋਨੇ ਦੀਆਂ ਇੱਟਾਂ ਕਹਿ ਦਿੰਦੇ, ਉਹਨੂੰ ਪਿਘਲਾ ਕਰਕੇ ਗਹਿਣਿਆਂ ਦੇ ਰੂਪ ਦੇ ਵਿੱਚ ਢਾਲ ਦਿੰਦਾ। ਇਸੇ ਤਰ੍ਹਾਂ ਇਤਿਹਾਸ ਨੂੰ, ਕਥਾ ਨੂੰ ਕਾਵਿ ਰੂਪ ਦੇ ਵਿੱਚ ਢਾਲਣਾ ਨੂੰ ਕਹਿ ਦਿੰਦੇ ਨੇ ਵਾਰ, ਜੇ ਬੀਰ ਰਸ ਵਾਲੀ ਆ। ਨਹੀਂ ਤਾਂ ਕਵੀਸ਼ਰੀ ਵੀ ਕਹਿ ਦਿੰਦੇ ਹਨ, ਕਵੀ ਕਾਵਿ ਭਾਵ ਦੇ ਵਿੱਚ ਢਾਲਿਆ ਹੈ। ਤੇ ਵਾਰਾਂ ਹਮੇਸ਼ਾ ਯੋਧਿਆਂ ਦੀਆਂ ਗਾਈਆਂ ਜਾਂਦੀਆਂ ਨੇ। ਬਾਈ ਵਾਰਾਂ ਦੇ ਵਿੱਚੋਂ ਨੌ ਜਿਹੜੀਆਂ ਵਾਰਾਂ ਹਨ ਨਾ ਵਾਹਿਗੁਰੂ, ਨੌ ਵਾਰਾਂ ਦੇ ਵਿੱਚ ਧੁਨੀਆਂ ਨੇ। ਉਹ ਨੌ ਧੁਨੀਆਂ ਦੇ ਪਿੱਛੇ ਜਿਹੜੀ ਕਹਾਣੀ ਹੈ ਯੋਧਿਆਂ ਦੀ, ਚਾਹੇ ਉਹ ਟੁੰਡੇ ਅਸਰਾਜ ਦੀ ਦੀ ਧੁਨ ਦੇ ਉੱਪਰ ਆਸਾ ਦੀ ਵਾਰ ਹੈ, ਚਾਹੇ ਸਿਕੰਦਰ ਇਬਰਾਹਿਮ ਦੀ ਹੈ, ਅਤੇ ਜਿੰਨੀਆਂ ਵੀ ਨੌ ਨੇ ਉਹਦੇ ਪਿੱਛੇ ਇਹ ਸਾਰੀਆਂ ਅਕਾਲ ਤਖਤ ਸਾਹਿਬ ਤੇ ਗਾਉਂਦੇ ਹੁੰਦੇ ਸਨ ਢਾਡੀ। ਜੋ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਨੂੰ ਬਹੁਤ ਜ਼ਿਆਦਾ ਪਸੰਦ ਆਈਆਂ, ਉਹ ਧੁਨੀਆਂ ਚਾੜ੍ਹ ਦਿੱਤੀਆਂ। ਯੋਧਿਆਂ ਦੀਆਂ ਵਾਰਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਸ਼ੁਰੂ ਕਰਵਾਈਆਂ, ਤੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਵਾਰਾਂ ਲੱਗਦੀਆਂ ਹੁੰਦੀਆਂ ਸਨ। ਤਾਂ ਚੰਡੀ ਦੀ ਵਾਰ ਰਚਣ ਦਾ ਮਹੱਤਮ ਪਿੱਛੇ ਕਾਰਨ ਇਹੋ ਹੀ ਆ, ਕਿਉਂਕਿ ਉਸ ਸਮੇਂ ਜੰਗਾਂ ਯੁੱਧਾਂ ਦਾ ਸਮਾਂ ਸੀ। ਜਦੋਂ ਤੋਂ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕਰ ਦਿੱਤੀ ਸੀ ਨਾ, ਉਦੋਂ ਤੋਂ ਹੀ ਸਿੰਘਾਂ ਦੀਆਂ ਗ੍ਰਿਫਤਾਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਸੀ ਮਾਝੇ ਦੀ ਧਰਤੀ ਵੱਲ ਤੇ ਦੁਆਬੇ ਦੀ ਧਰਤੀ ਵੱਲ। ਉਦੋਂ ਤੋਂ ਹੀ ਸਾਡਾ ਝਗੜਾ, ਸਾਡੀਆਂ ਕੁਰਬਾਨੀਆਂ ਸ਼ੁਰੂ ਹੋ ਗਈਆਂ ਸੀ ਗੁਰੂ ਸਾਹਿਬ ਦੇ ਹੁੰਦੇ ਹੋਏ। ਜੰਗਾਂ ਯੁੱਧਾਂ ਦਾ ਮਾਹੌਲ ਵੇਖ ਕੇ ਫਿਰ ਗੁਰੂ ਸਾਹਿਬ ਜੀ ਨੇ ਵਾਰਾਂ ਯੋਧਿਆਂ ਦੇ ਮਨਾਂ ਅੰਦਰ ਵੀਰਸ ਭਰਨ ਲਈ ਪੈਦਾ ਇਹ ਰਚੀਆਂ ਹਨ। ਸਿੱਖੀ ਜਿਹੜੀ ਹੈ ਨਾ, ਇਹ ਰਬਾਬ ਤੋਂ ਸ਼ੁਰੂ ਹੁੰਦੀ ਆ ਤੇ ਖੰਡੇ ਦੀ ਧਾਰ ਤੇ ਇਹ ਸੰਪੂਰਨ ਹੁੰਦੀ ਆ। ਗੁਰੂ ਨਾਨਕ ਸਾਹਿਬ ਜੀ ਨੇ ਰਬਾਬ ਦੀ ਤਾਰ ਤੋਂ ਸ਼ੁਰੂ ਕੀਤੀ, ਗੁਰੂ ਕਲਗੀਧਰ ਪਾਤਸ਼ਾਹ ਨੇ ਖੰਡੇ ਦੀ ਧਾਰ ਤੇ ਸੰਪੂਰਨ ਕੀਤੀ। ਇਹ ਰਬਾਬ ਤੋਂ ਲੈ ਕੇ ਖੰਡੇ ਦੀ ਧਾਰ ਤੱਕ ਦਾ ਸਫ਼ਰ ਆ। ਇਹਦੇ ਵਿੱਚ ਪ੍ਰੇਮ ਭਾਵੋ ਭਗਤੀ ਦੀ ਗੱਲ ਵੀ ਹੈ ਤੇ ਸਿੱਖ ਸਮੇਂ ਅਨੁਸਾਰ ਖੰਡਾ ਵੀ ਚੁੱਕਦਾ ਆ। ਤੇ ਉਹ ਸਮਾਂ ਆ ਗਿਆ ਸੀ ਜੰਗਾਂ ਯੁੱਧਾਂ ਦਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਵੇਲੇ। ਹੁਣ ਕੇਵਲ ਮਾਲਾ ਦੇ ਨਾਲ ਗੱਲ ਨਹੀਂ ਬਣੀ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ ਅਲੱਗਾ ਗ੍ਰੰਥ ਇੱਕ ਆਪਣੀ ਬਾਣੀ ਰਚਨਾ ਕੀਤੀ, ਜਿਸ 'ਚ ਤਿੰਨੋਂ ਗੁਣ ਨੇ, ਤਿੰਨਾਂ ਤਿੰਨ ਗੁਣ ਨੇ, ਤੇ ਉਹਦੇ ਵਿੱਚ ਇਹ ਬੀਰ ਰਸ ਜ਼ਰੂਰੀ ਸੀ।
ਸੋ ਇਹ ਸਾਨੂੰ ਸੁਭਾਗਾ ਸਮਾਂ ਮਿਲਿਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵੀ ਮਹਾਰਾਜ ਦੀ ਬਾਣੀ ਦੀ ਵਿਚਾਰ ਚਰਚਾ ਹੋ ਰਹੀ ਹੈ। ਸੋ ਆਓ ਆਪਣੇ ਮਨ ਦੀਆਂ ਬਿਰਤੀਆਂ ਨੂੰ ਗੁਰੂ ਕੇ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਲਿਜਾਣ ਦਾ ਯਤਨ ਕਰੀਏ। ਆਖਣਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਸੁੰਭ ਨਿਸੁੰਭ ਰਿਸਾਏ ਮਾਰੇ ਦੈਤ ਸੁਣ। ਸੁੰਭ ਤੇ ਨਿਸੁੰਭ ਜਿਹੜੇ ਸਨ, ਜਦੋਂ ਇਹਨਾਂ ਨੇ ਸੁਣਿਆ ਹੈ ਵੀ ਚੰਡ ਤੇ ਮੁੰਡ ਤੇ ਹੋਰ ਸਾਡੀ ਰਾਖਸ਼ ਸੈਨਾ ਜਿਹੜੀ ਹੈ ਦੇਵੀ ਨੇ ਮਾਰ ਦਿੱਤੇ ਹਨ। ਚੰਡ ਮੁੰਡ ਭੇਜੇ ਸਨ ਤੇ ਚੰਡ ਮੁੰਡ ਦਾ ਸਿਰ ਵੱਢ ਦਿੱਤਾ ਸੀ ਦੇਵੀ ਨੇ, ਤੇ ਮਨ ਦੇ ਵਿੱਚ ਬੜਾ ਗੁੱਸਾ ਖਾਧਾ ਹੈ। ਯੋਧੇ ਸਭ ਬੁਲਾਏ ਆਪਣੇ ਮਜਲਸੀ, ਉਹਨਾਂ ਨੇ ਆਪਣੇ ਸਲਾਹਕਾਰੀ, ਮਜਲਸੀ ਤੋਂ ਭਾਵ ਹੁੰਦਾ ਸਲਾਹਕਾਰ, ਸਲਾਹਕਾਰ ਸਭ ਸੂਰਮੇ ਬੁਲਾ ਲਏ ਹਨ। ਜਿਨੀ ਦੇਉ ਭਜਾਏ ਇੰਦਰ ਜਿਹਵੇ, ਤੇ ਇਹ ਕੋਈ ਆਮ ਨਹੀਂ ਸੀ ਜਿਹੜੇ ਸਲਾਹਕਾਰ ਹੀ ਆਏ ਆ, ਇਹ ਵੀ ਯੋਧੇ ਸੀ। ਇਹ ਉਹ ਸਨ ਜਿਨੀ ਦੇਉ ਭਜਾਏ ਇੰਦਰ ਜਿਹਵੇ, ਜਿਨ੍ਹਾਂ ਨੇ ਇੰਦਰ ਵਰਗੇ ਦੇਵਤੇ ਮੈਦਾਨ ਵਿੱਚੋਂ ਭਜਾਏ ਸਨ। ਤੇਈ ਮਾਰ ਗਰਾਏ ਪਲ ਵਿੱਚ ਦੇਵਤਾ, ਇਹੋ ਜਿਹੇ ਬਹਾਦਰ ਯੋਧੇ ਸਨ ਜਿਨ੍ਹਾਂ ਨੇ ਤੇ ਇੰਦਰ ਵਰਗੇ ਤਾਂ ਭਜਾਏ ਸਨ, ਪਰ ਗੱਲ ਹੁਣ ਹੋਰ ਉਲਟੀ ਪੈ ਗਈ ਨਾ ਵੀ ਅਸੀਂ ਤਾਂ ਇੰਦਰ ਵਰਗੇ ਭਜਾਏ ਨੇ ਤੇ ਤੇਈ ਮਾਰ ਗਰਾਏ ਪਲ ਵਿੱਚ ਦੇਵਤਾ, ਤੇ ਉਹਨਾਂ ਯੋਧਿਆਂ ਨੂੰ ਦੇਵੀ ਨੇ ਮਾਰਿਆ ਸੀ। ਤਾਂ ਫਿਰ ਗੁੱਸਾ ਤੇ ਖਾਧਾ ਹੈ ਮਨ ਦੇ ਵਿੱਚ, ਸ਼ਰਮ ਤੇ ਆਉਂਦੀ ਹੈ ਨਾ ਕਿ ਸਾਡੇ ਤੋਂ ਇੰਦਰ ਭੱਜਿਆ ਤੇ ਸਾਡੇ ਤੋਂ ਕੋਈ ਸਾਡੇ ਤੇ ਹੁਣ ਕੋਈ ਭਾਰੂ ਹੈ। ਉਨੀ ਦਸਤੀ ਦਸਤ ਵਜਾਏ ਤਿੰਨਾ ਚਿੱਤ ਕਰ। ਜਿਸ ਵੇਲੇ ਸਭਾ ਵਿੱਚ ਚੰਡ ਮੁੰਡ ਮਰਨ ਦੀ ਖਬਰ ਰਾਖਸ਼ਾਂ ਨੇ ਸੁਣੀ ਆਣਾ, ਸਾਰਿਆਂ ਨੇ ਬੜੇ ਅਫਸੋਸ ਕੀਤਾ, ਹੱਥਾਂ ਤੇ ਹੱਥ ਮਾਰ ਕੇ ਦਸਤੀ ਦਸਤ ਹੱਥਾਂ ਤੇ ਹੱਥ ਵਜਾਏ, ਜਿੱਦਾਂ ਆਪਾਂ ਅਫਸੋਸ ਕਰਦੇ ਹੱਥਾਂ ਤੇ ਹੱਥ ਮਾਰ ਕੇ। ਸੋ ਇਸ ਤਰ੍ਹਾਂ ਉਹਨਾਂ ਨੇ ਹੱਥ ਮਲ ਕੇ ਨਾ ਆਪਸ ਦੇ ਵਿੱਚ ਵੀ ਬੜੀ ਮਾੜੀ ਗੱਲ ਹੋਈ ਆ ਵੀ ਸਾਡੇ ਜਰਨੈਲ ਮਾਰੇ ਗਏ ਦੋ ਤਕੜੇ। ਤਾਂ ਏਦਾਂ ਹੱਥਾਂ ਤੇ ਹੱਥ ਮਲ ਕੇ ਅਫਸੋਸ ਕਰਦੇ ਹਨ। ਫਿਰ ਸਰਣਤ ਬੀਜ ਚਲਾਏ ਬੀੜੇ ਰਾਏ ਦੇ, ਸਾਰਿਆਂ ਨੇ ਦੀ ਸਲਾਹ ਨਾਲ ਸੁੰਭ ਨੇ ਪਾਣ ਦਾ ਬੀੜਾ ਜਿਹੜਾ ਹੈ ਉਹ ਚੁੱਕਿਆ, ਪਾਣ ਦਾ ਬੀੜਾ ਖਾਧਾ ਹੈ। ਰਕਤ ਵੀ ਸਾਰਿਆਂ ਦੀ ਸਲਾਹ ਦੇ ਨਾਲ ਸੁੰਭ ਨੇ ਪਾਣ ਦਾ ਬੀੜਾ ਲਿਆਂਦਾ ਵੀ ਇਹ ਕੌਣ ਖਾਵੇਗਾ। ਇਹਦੇ ਤੋਂ ਭਾਵ ਹੁੰਦਾ ਆ ਵੀ ਕਿਹੜਾ ਜ਼ਿੰਮੇਵਾਰੀ ਚੁੱਕੇਗਾ। ਕਹਿੰਦੇ ਨਾ ਬੀੜਾ ਚੁੱਕਿਆ ਮੈਂ ਇਹ ਕੰਮ ਕਰਕੇ ਰਹੂੰਗਾ, ਫਲਾਣੇ ਲੀਡਰ ਨੇ ਬੀੜਾ ਚੁੱਕਿਆ, ਤਾਂ ਫਿਰ ਪਾਣ ਦਾ ਬੀੜਾ ਲੈ ਆਉਂਦਾ ਆ ਸੁੰਭ ਵੀ ਕਿਹੜਾ ਹੁਣ ਸੂਰਮਾ ਅੱਗੇ ਆਵੇ ਤੇ ਆਹ ਬੀੜਾ ਜਿਹੜਾ ਹੈ ਖਾਵੇ ਤੇ ਦੇਵੀ ਨੂੰ ਨਾਸ਼ ਕਰੇ। ਤੇ ਉਹ ਬੀੜਾ ਰਕਤ ਬੀਜ ਨੇ ਚੁੱਕਿਆ ਸੀ। ਰਕਤ ਬੀਜ ਨੇ ਉਹ ਜਿਹੜਾ ਇਹ ਸਹੁੰ ਚੁੱਕ ਲਈ, ਪ੍ਰਣ ਕਰ ਲਿਆ ਵੀ ਮੈਂ ਦੇਵ ਦੇਵੀ ਨੂੰ ਮਾਰੂੰਗਾ। ਸੰਝ ਪਟੇਲਾ ਪਾਏ ਚਿਲਕਤ ਟੋਪੀਆਂ, ਰਕਤ ਬੀਜ ਨੇ ਸੰਜੋ ਲੋਹੇ ਦੀਆਂ ਜਾਲੀਆਂ ਤੇ ਟੋਪੀਆਂ ਜਿਹੜੇ ਹਨ ਉਹ ਪਹਿਨ ਲਈਆਂ, ਭਾਵ ਉਹ ਤਿਆਰ ਹੋ ਗਿਆ ਹੈ। ਲੁੱਝਣ ਨੂੰ ਅਰੜਾਏ ਰਾਖਸ਼ ਰੋਹਲੇ, ਬੜੇ ਕ੍ਰੋਧ ਨਾਲ ਭਰੇ ਰਾਖਸ਼ ਜੰਗ ਕਰਨ ਲਈ ਬੜਕਾਂ ਮਾਰ ਰਹੇ ਹਨ ਵੀ ਹੁਣ ਜੰਗ ਵਿੱਚ ਜਾਣਾ ਆ। ਤਾਂ ਇਸ ਤਰ੍ਹਾਂ ਉਹ ਤਿਆਰ ਬਰ ਤਿਆਰ ਹੋ ਕੇ ਰੌਲਾ ਗੋਲਾ ਪਾਉਂਦੇ ਹਨ।
ਕਦੇ ਨਾ ਕਿਨੇ ਹਟਾਏ ਜੁੱਧ ਮਚਾਏ ਕੈ। ਇਹੋ ਜਿਹੇ ਬਹਾਦਰ ਸੂਰਮੇ ਅੱਜ ਦੱਸਦੇ ਨੇ ਜੰਗ ਲਈ ਤੁਰੇ ਜਿਨ੍ਹਾਂ ਨੂੰ ਮੈਦਾਨ ਵਿੱਚ ਅੱਜ ਤੱਕ ਕੋਈ ਭਜਾ ਨਹੀਂ ਸੀ ਸਕਿਆ। ਜੰਗਾਂ ਪਹਿਲਾਂ ਵੀ ਇਹਨਾਂ ਨੇ ਬੜੀਆਂ ਕੀਤੀਆਂ ਸਨ, ਪਰ ਇਹਨਾਂ ਨੂੰ ਕੋਈ ਮਾਰ ਨਹੀਂ ਸੀ ਸਕਿਆ, ਇਹਨਾਂ ਨੂੰ ਕੋਈ ਹਟਾ ਨਹੀਂ ਸੀ ਸਕਿਆ। ਸੋ ਭਾਈ ਇਹ ਵੀ ਬੜੇ ਸੂਰਮੇ ਸਨ। ਮਿਲ ਤੇਈ ਦਾਨੁ ਆਏ ਹੁਣ ਸੰਗਰ ਦੇਖਣਾ। ਇਹ ਰਾਖਸ਼ ਚੜ੍ਹਾਈ ਕਰਕੇ ਆਉਂਦੇ ਨੇ, ਰਣ ਭੂਮੀ ਦੇ ਵਿੱਚ ਆ ਗਏ ਨੇ। ਹੁਣ ਇਹਨਾਂ ਦਾ ਯੁੱਧ ਵੇਖ ਕੇ ਕਿਵੇਂ ਬਹਾਦਰੀ ਦੇ ਨਾਲ ਟਾਕਰਾ ਕਰਦੇ ਹਨ, ਅੱਗੋਂ ਦੇਵੀ ਕਿਵੇਂ ਟਾਕਰਾ ਕਰਦੀ, ਆਓ ਵੇਖੀਏ। ਪੌੜੀ। ਦੈਤੀ ਡੰਡ ਉਬਾਰੀ, ਦੈਤੀ ਡੰਡ ਉਬਾਰੀ ਨੇੜੇ ਆਏ ਕੇ, ਰਣ ਭੂਮੀ ਦੇ ਨੇੜੇ ਪਹੁੰਚੇ। ਰਾਖਸ਼ਾਂ ਨੇ ਬੜਾ ਡੰਡ, ਬੜਾ ਸ਼ੋਰ ਸ਼ਰਾਬਾ ਕੀਤਾ ਹੈ। ਸਿੰਘ ਕਰੀ ਅਸਵਰੀ ਦੁਰਗਾ ਸ਼ੋਰ ਸੁਣ। ਰਾਖਸ਼ਾਂ ਦਾ ਰੌਲਾ ਗੌਲਾ ਸੁਣਿਆ ਆ ਤਾਂ ਜਿਹੜੀ ਰਣ ਭੂਮੀ ਦੇ ਵਿੱਚ ਦੁਰਗਾ ਫਿਰ ਰਹੀ ਹੈ, ਸ਼ੇਰ ਤੇ ਸਵਾਰ ਹੋ ਗਈ, ਆਪਣੇ ਵਾਹਨ ਤੇ ਸਵਾਰ ਹੋ ਗਈ ਹੈ। ਖੱਬੇ ਦਸਤ ਉਬਾਰੀ ਗਦਾ ਫਿਰਾਏ ਕੈ। ਦੇਵੀ ਆਪਣੇ ਖੱਬੇ ਹੱਥ ਦੇ ਨਾਲ ਗਦਾ ਹੱਥ ਦੇ ਵਿੱਚ ਲੈ ਕਰਕੇ, ਗੁਰਜ ਹੱਥ ਦੇ ਵਿੱਚ ਲੈ ਕਰਕੇ ਘੁਮਾਉਣਾ ਕੀਤਾ ਹੈ। ਸੈਨਾ ਸਭ ਸੰਘਾਰੀ ਸਵਰਣਤ ਬੀਜ ਦੀ। ਸਵਰਣਤ ਬੀਜ ਮਾਨੇ ਰਕਤ ਬੀਜ। ਇਹ ਰਕਤ ਬੀਜ ਦਾ ਨਾਮ ਹੈ, ਯਾਦ ਰੱਖਿਓ। ਇਹ ਉਹ ਦਾਨਵ ਆ ਜਿਹਨੂੰ ਮਾਰਨਾ ਤੇ ਲਗਭਗ ਅਸੰਭਵ ਜਿਹਾ ਸੀ, ਨਾਮੁਮਕਿਨ ਜਿਹਾ, ਕਿਉਂਕਿ ਮਾਰਨ ਲਈ ਵਾਰ ਤੇ ਕਰਨਾ ਪੈਂਦਾ, ਤੇ ਵਾਰ ਜਦੋਂ ਕਰਦੇ ਸਨ, ਜਦੋਂ ਉਹਦੇ ਸਰੀਰ ਦੇ ਵਿੱਚੋਂ ਖੂਨਾਂ ਦੀਆਂ ਖੂਨ ਡਿੱਗਦਾ ਸੀ, ਲਹੂ ਡਿੱਗਦਾ ਸੀ, ਉਹਦੇ ਵਿੱਚੋਂ ਹੋਰ ਰਕਤ ਬੀਜ ਪੈਦਾ ਹੋ ਜਾਂਦੇ ਸਨ, ਤਾਂ ਉਹਨੂੰ ਹੀ ਸਰਣਤ ਬੀਜ ਕਿਹਾ ਹੈ, ਰਕਤ ਬੀਜ। ਦੁਰਗਾ ਨੇ ਰਕਤ ਬੀਜ ਦੀ ਸਾਰੀ ਫੌਜ ਮਾਰ ਦਿੱਤੀ ਹੈ। ਜਨ ਮਦ ਖਾਏ ਮਦਾਰੀ ਘੁੰਮਣ ਸੂਰਮੇ। ਰਣ ਭੂਮੀ ਰਣ ਭੂਮੀ ਵਿੱਚ ਸੂਰਮੇ ਇਉਂ ਮਸਤ ਘੁੰਮ ਰਹੇ ਨੇ ਜਿਵੇਂ ਸ਼ਰਾਬ ਪੀ ਕੇ ਸ਼ਰਾਬੀ ਲੋਟ ਪੋਟ ਹੋਏ ਨੇ। ਜਨ ਮਦ ਖਾਏ ਮਦਾਰੀ ਘੁੰਮਣ ਸੂਰਮੇ, ਜਿਵੇਂ ਮਦ ਨਾਮੀ ਸ਼ਰਾਬ ਦਾ ਹੁੰਦਾ, ਸ਼ਰਾਬ ਪੀ ਕੇ ਮਸਤ ਹੋਏ ਨੇ ਨਾ, ਇਸ ਤਰ੍ਹਾਂ ਸੂਰਮੇ ਘੁੰਮ ਰਹੇ ਹਨ। ਅਗਣਤ ਪਾਉ ਪਸਾਰੀ ਰੁਲੇ ਆਹਾੜ ਵਿੱਚ। ਗੁਰੂ ਸਾਹਿਬ ਕਹਿੰਦੇ ਅਗਣਤ ਪਾਉ ਪਸਾਰੀ, ਬੇਸ਼ੁਮਾਰ ਸੂਰਮੇ ਰਣ ਭੂਮੀ ਵਿੱਚ ਪੈਰ ਪਸਾਰ ਕੇ ਪਏ ਹੋਏ ਸਨ, ਭਾਵ ਡਿੱਗੇ ਹੋਏ ਸਨ, ਮੁਰਦੇ ਪਏ ਹੋਏ ਸਨ। ਇਹਨਾਂ ਦਾ ਨਾਸ਼ ਦੁਰਗਾ ਕਰਦੀ ਹੈ। ਜਾਪੈ ਖੇਡ ਖਿਡਾਰੀ ਸੁੱਤੇ ਫਾਗ ਨੂੰ। ਤੇ ਜਿੰਨੇ ਵੀ ਸਨ ਮੁਰਦੇ ਪਏ ਸਨ ਨਾ ਰਾਖਸ਼ ਇਉਂ ਜਾਪਦੇ ਸਨ ਜਿਵੇਂ ਹੋਲੀ ਖੇਡ ਕੇ ਖਿਡਾਰੀ ਥੱਕ ਕੇ ਸੁੱਤੇ ਹੋਣ, ਜਿਵੇਂ ਹੋਲਾ ਹੋਲੀ ਖੇਡ ਕੇ ਆਪਸ ਦੇ ਵਿੱਚ ਬੱਚੇ ਤੇ ਬਾਅਦ ਵਿੱਚ ਸੌਂ ਗਏ ਨਾ ਵੀ ਥੱਕ ਗਏ ਨੇ, ਇਹ ਇਦਾਂ ਮਰੇ ਪਏ ਸਨ। ਇਹ ਗੁਰੂ ਸਾਹਿਬ ਨੇ ਇਸ ਤਰ੍ਹਾਂ ਦ੍ਰਿਸ਼ਟਾਂਤ ਦਿੱਤਾ ਹੈ। ਪੌੜੀ। ਸਰਣਤ ਬੀਜ ਹਕਾਰੇ ਰਹਿੰਦੇ ਸੂਰਮੇ। ਰਕਤ ਬੀਜ ਨੇ ਬਾਕੀ ਰਹਿੰਦੇ ਸੂਰਮੇ ਵੀ ਮੈਦਾਨ ਵਿੱਚ ਬੁਲਾ ਰਹੇ ਹਨ, ਜਿਹੜੇ ਬਾਕੀ ਰਹਿ ਗਏ ਅੱਧੇ ਤੇ ਮਾਰ ਦੇ ਲਏ। ਯੋਧੇ ਜੇੜ ਮਨਾਰੇ ਦਿਸਣ ਖੇਤ ਵਿੱਚ। ਇਹ ਸੂਰਮੇ ਰਣ ਭੂਮੀ ਵਿੱਚ ਖੜੋਤੇ ਏਡੇ ਵੱਡੇ ਮਨਾਰਿਆਂ ਵਾਂਗੂ ਪ੍ਰਤੀਤ ਹੋ ਰਹੇ ਸਨ, ਕਿਉਂਕਿ ਹੁਣ ਇਸ ਗੱਲ ਨੂੰ ਤੇ ਭਾਈ ਸਾਇੰਸ ਵੀ ਮੰਨਦੀ ਆ ਵੀ ਸਮੇਂ ਅਨੁਸਾਰ ਬੰਦੇ ਦੀ ਉਮਰ ਵੀ ਘਟੀ ਆ ਤੇ ਆਕਾਰ ਵੀ ਘਟਿਆ। ਜਿਵੇਂ ਇੱਕ ਆਪਣਾ ਅੰਟਾਰਕਟਿਕਾ ਦੇ ਵਿੱਚ ਉਹ ਲੱਭਾ ਨਾ, ਮਾਫ ਕਰੋ ਜੇ ਨਾਮ ਗਲਤ ਲੈਵਾਂ, ਮੈਮਥ ਉਹਨੂੰ ਕਹਿੰਦੇ ਆ, ਇੱਕ ਹਾਥੀ ਹੁੰਦਾ ਨਾ, ਉਹ ਮੈਮਥ ਹਾਥੀ ਦੇ ਨਾਲੋਂ ਚਾਲੀ ਪਰਸੈਂਟ ਵੱਡਾ ਆ ਤੇ ਉੱਥੇ ਉਹਦੇ ਅਵਸ਼ੇਸ਼ ਮਿਲੇ ਆ। ਤਾਂ ਸਾਇੰਸ ਨੇ ਕਿਹਾ ਵੀ ਸਮੇਂ ਅਨੁਸਾਰ ਨਾ ਬੰਦੇ ਦਾ ਆਕਾਰ ਵੀ ਘਟਿਆ ਆ ਤੇ ਜੀਵਾਂ ਦਾ ਆਕਾਰ ਵੀ ਘਟਿਆ ਹੈ, ਪਸ਼ੂ ਪੰਛੀਆਂ ਦਾ। ਜਿਵੇਂ ਗੁਜਰਾਤ ਦੇ ਵਿੱਚ ਨਾ ਇੱਕ ਨਾਗ ਲੱਭਾ, ਪੰਜਾਹ ਫੁੱਟ ਦਾ ਆ, ਮਾਫ ਕਰਿਓ ਪੰਜਾਹ ਮੀਟਰ ਦਾ ਆ, ਤੇ ਉਹਦਾ ਨਾਮ ਰੱਖਿਆ ਗਿਆ ਵਾਸਿਕਾ ਇੰਡੀਕਸ ਵਾਸ, ਤੇ ਉਹ ਕਹਿੰਦੇ ਵੀ ਬਹੁਤ ਸਟੋਨ ਏਜ ਦਾ ਆ। ਤਾਂ ਇਹ ਸਤਯੁਗ ਦੀ ਗੱਲ ਆ, ਉਸ ਹਿਸਾਬ ਦੇ ਨਾਲ ਇਹ ਸਰੀਰ।
ਵਾਹਿਗੁਰੂ ਜੀ ਮਾਫੀ ਦਿਓ, ਬਾਰਿਸ਼ ਕਾਰਨ ਨੈਟਵਰਕ ਦੀ ਆਉਣ ਦੀ ਪ੍ਰੋਬਲਮ। ਸੋ ਰਹੋ ਵਿਚਾਰ, ਜਿਸ ਤਰ੍ਹਾਂ ਸਤਿਗੁਰੂ ਜੀ ਫਿਰ ਫਰਮਾਉਂਦੇ ਨੇ ਵੀ ਇਹ ਰਾਖਸ਼ ਮਨਾਰਿਆਂ ਵਰਗੇ ਸਨ। ਸੋ ਸਤਯੁਗ ਦੀ ਗੱਲ ਹੈ, ਉਦੋਂ ਸਰੀਰ ਏਡੇ ਵੱਡੇ ਹੁੰਦੇ ਸਨ, ਤਾਂ ਇਹ ਮਨਾਰਿਆਂ ਵਰਗੇ ਜਿਹੜੇ ਪਏ ਹਨ। ਤੇ ਅੱਗੇ ਗੁਰੂ ਸਾਹਿਬ ਫਰਮਾਉਣਾ ਕਰਦੇ ਹਨ, ਪੌੜੀ ਸੁਣਤ ਬੀਜ ਹਕਾਰੇ ਰਹਿੰਦੇ ਸੂਰਮੇ, ਜੋ ਵਾਹਿਗੁਰੂ ਸੁਣਤ ਬੀਜ ਨੇ ਬਾਕੀ ਰਹਿੰਦੇ ਸੂਰਮੇ ਵੀ ਮੈਦਾਨ ਵਿੱਚ ਬੁਲਾ ਲਏ ਜਿਹੜੇ ਰਹਿ ਗਏ ਸਨ। ਯੋਧੇ ਜੇਡ ਮਨਾਰੇ ਦਿਸਣ ਖੇਤ ਵਿੱਚ, ਇਹ ਸੂਰਮੇ ਰਣਭੂਮੀ ਦੇ ਵਿੱਚ ਮਨਾਰਿਆਂ ਵਰਗੇ ਲੱਗਦੇ ਸਨ, ਉੱਚੇ ਉੱਚੇ ਕੱਦ, ਸਭਨੀ ਦਸਤ ਉਬਾਰੇ ਤੇਗਾਂ ਧੂਹੇ ਕੈ, ਸਾਰਿਆਂ ਨੇ ਰਾਖਸ਼ਾਂ ਤਲਵਾਰਾਂ ਮਿਆਨ ਵਿੱਚੋਂ ਕੱਢ ਕੇ ਆਪਣੇ ਹੱਥਾਂ ਦੇ ਵਿੱਚ ਘੁਮਾ ਰਹੇ ਸਨ। ਸੋ ਇਸ ਤਰ੍ਹਾਂ ਇਹ ਸ਼ਸਤਰ ਕਲਾ ਦਿਖਾ ਰਹੇ ਸਨ। ਮਾਰੋ ਮਾਰ ਪੁਕਾਰੇ ਆਏ ਸਾਹਮਣੇ, ਮਾਰ ਲਵੋ ਮਾਰ ਲਵੋ ਇਹ ਨਾਰਾ ਲਾਉਂਦੇ ਸਨ ਵੀ ਮਾਰ ਲਵੋ, ਜਿਹੜਾ ਕੋਈ ਸਾਹਮਣੇ ਆਉਂਦਾ ਸੀ ਇਹੋ ਮੈਦਾਨ ਵਿੱਚ ਆ ਗਿਆ, ਭਾਵੇਂ ਜਿਹੜਾ ਸਾਹਮਣੇ ਆ ਗਿਆ ਮੈਦਾਨ ਵਿੱਚ ਦੁਰਗਾ ਸਾਹਮਣੇ, ਮਾਰ ਲਵੋ ਮੁੱਖ ਤੋਂ ਨਾਰਾ ਲਾਉਂਦੇ ਆ ਜੋਸ਼ ਭਰਨ ਦੇ ਲਈ। ਸੰਝਾ ਤੇ ਠਣਕਾਰੇ ਤੇਗੀ ਉੱਭਰੇ, ਸੰਜੋਆਂ ਤੇ ਪੈਂਦੀਆਂ ਤਲਵਾਰਾਂ ਦੀ ਆਵਾਜ਼ ਇਉਂ ਪ੍ਰਤੀਤ ਹੋ ਰਹੀ ਸੀ ਜਿਵੇਂ ਕਿ ਘਾਟ ਘੜਨ ਠਠਿਆਰੇ ਜਾਣ ਬਣਾਏ ਕੈ, ਜਿਵੇਂ ਠਠਿਆਰ ਭਾਂਡਿਆਂ ਨੂੰ ਬਣਾ ਸਵਾਰ ਕੇ ਘੜ ਰਹੇ ਹਨ, ਜਿਵੇਂ ਘੁਮਿਆਰ ਜਿਹੜੇ ਹਨ, ਵਾਹਿਗੁਰੂ ਮਾਫ ਕਰੇ, ਠਠਿਆਰ ਜਿਹੜੇ ਲੋਹੇ ਦੇ ਭਾਂਡੇ ਬਣਾਉਂਦੇ ਨੇ, ਤੇ ਉਹਨਾਂ ਨੂੰ ਜਦੋਂ ਸੱਟ ਮਾਰਦੇ, ਜਦੋਂ ਲੋਹੇ ਦੇ ਭਾਂਡੇ ਬਣਾਉਂਦੇ ਆਵਾਜ਼ਾਂ ਆਉਂਦੀਆਂ ਨਾ ਲੋਹੇ ਦੀ, ਤਾਂ ਇਸ ਤਰ੍ਹਾਂ ਤੇਗਾਂ ਨਾਲ ਜਦੋਂ ਤੇਗਾਂ ਲੱਗਦੀਆਂ ਨੇ ਤਾਂ ਉਹ ਲੋਹੇ ਦੀ ਆਵਾਜ਼ ਇਸ ਤਰ੍ਹਾਂ ਪ੍ਰਤੀਤ ਹੁੰਦੀ ਹੈ। ਪੌੜੀ ਸੱਟ ਪਈ ਜਮਧਾਣੀ ਦਲਾ ਮੁਕਾਬਲਾ, ਧੌਂਸਿਆਂ ਤੇ ਚੋਟਾਂ ਲੱਗੀਆਂ ਤੇ ਦੋਵੇਂ ਦਲਾਂ ਦੇ ਵਿੱਚ ਇੱਕ ਰਾਖਸ਼ ਦੀ ਸੈਨਾ ਹੈ, ਹੁਣ ਦੂਜਾ ਦੇਵੀ ਦਾ ਦਲ ਕਿਹੜਾ ਹੈ? ਦੇਵੀ ਦਾ ਦਲ ਜਿਵੇਂ ਦੇਵਤਿਆਂ ਨੇ ਆਪਣੀਆਂ ਸ਼ਕਤੀਆਂ ਘੱਲੀਆਂ ਨਾ, ਉਹ ਦਲ ਨੂੰ ਕਹਿੰਦੇ ਹਨ। ਤਾਂ ਦੋਵਾਂ ਦਲਾਂ ਦੇ ਵਿੱਚ ਜਾਂ ਦੇਵੀ, ਆਪਾਂ ਇੱਥੋਂ ਇਹ ਵੀ ਅਰਥ ਲੈ ਕੇ ਚੱਲ ਸਕਦੇ, ਉਹ ਇਕੱਲੀ ਹੀ ਦਲ ਦੇ ਮੁਕਾ ਬਰਾਬਰ ਆ ਨਾ, ਨਾਲ ਕਾਲਕਾ ਆ ਤੇ ਸ਼ੇਰ ਆ, ਤੇ ਦੋਵਾਂ ਦਲਾਂ ਦਾ ਨਗਾਰੇ ਉੱਤੇ ਸੱਟ ਵੱਜਣ ਦੇ ਨਾਲ ਜੰਗ ਸ਼ੁਰੂ ਹੋ ਗਿਆ। ਘੂਮਰ ਬਰਸਤਾਣੀ ਦਲ ਵਿੱਚ ਕੱਤੀਓ, ਦੋਹਾਂ ਪਾਸਿਆਂ ਦੀਆਂ ਫੌਜਾਂ ਵਿੱਚ ਊਧਮ ਧੁੰਮੀ ਮੱਚ ਗਈ ਸੀ, ਭਾਜੜ ਪੈਦਾ ਹੋ ਗਈ ਦੋਵਾਂ ਦੇ ਵਿੱਚ। ਸਣੇ ਤੁਰਾਂ ਪਲਾਣੀ ਡਿੱਗਣ ਸੂਰਮੇ, ਬੜੇ ਬੜੇ ਯੋਧੇ ਘੋੜਿਆਂ ਤੇ ਕਾਠੀਆਂ ਸਮੇਤ ਧਰਤੀ ਤੇ ਮਰ ਮਰ ਕੇ ਡਿੱਗ ਰਹੇ ਸਨ। ਉੱਠ ਉੱਠ ਮੰਗਣ ਪਾਣੀ ਘਾਇਲ ਕੂਮਦੇ, ਫੱਟੜ ਹੋ ਗਏ ਨੇ ਸਿਨਾ ਸੂਰਮੇ, ਘਾਇਲ ਹੋ ਗਏ ਤੇ ਉੱਠ ਉੱਠ ਕੇ ਪਾਣੀ ਮੰਗਦੇ ਪਏ ਸਨ। ਉਹਦਾ ਉਹਨਾਂ ਦਾ ਬੜਾ ਬੁਰਾ ਹਾਲ ਇਹ ਚੰਡੀ ਨੇ ਕੀਤਾ ਹੈ। ਏਵੜ ਮਾਰ ਵਿਹਾਣੀ ਉੱਪਰ ਰਾਖਸ਼ਾਂ, ਦੁਰਗਾ ਨੇ ਰਾਖਸ਼ਾਂ ਨੂੰ ਇੰਨੀ ਮਾਰ ਮਾਰੀ ਜੋ ਕਹਿਣ ਸੁਣਨ ਤੋਂ ਬਾਹਰ। ਏਵੜ ਮਾਰ ਵਿਹਾਣੀ ਉੱਪਰ ਰਾਖਸ਼ਾਂ ਜਿਹੜੀ ਵੀ ਦੱਸੀ ਵੀ ਨਹੀਂ ਜਾ ਸਕਦੀ, ਜਿਹੜੇ ਉੱਠ ਉੱਠ ਕੇ ਹੁਣ ਪਾਣੀ ਮੰਗਦੇ, ਬੜਾ ਬੁਰੀ ਤਰ੍ਹਾਂ ਉਹਨਾਂ ਨੂੰ ਕੁੱਟਿਆ, ਬੜੀ ਮਾਰ ਮਾਰੀ ਹੈ। ਬਿਜਲ ਜਿਉਂ ਚਰਲਾਣੀ ਉੱਠੀ ਦੇਵਤਾ, ਰਣ ਭੂਮੀ ਦੇ ਵਿੱਚ ਦੁਰਗਾ ਇਉਂ ਕੜਕ ਰਹੀ ਸੀ ਜਿਵੇਂ ਬੱਦਲਾਂ ਦੇ ਵਿੱਚੋਂ ਨਾ ਬਿਜਲੀ ਕੜਕਦੀ ਆ।
ਐਵੇਂ ਉਹਦਾ ਬੁਲਾਰਾ ਸੀ, ਐਵੇਂ ਬੋਲਦੀ ਪਈ ਸੀ, ਐਵੇਂ ਉਹ ਲਿਸ਼ਕਦੀ ਪਈ, ਐਵੇਂ ਆਪਣਾ ਜ਼ਾਹਰ ਦਿਖਾਉਂਦੀ ਪਈ ਆ ਵੀ ਜਦੋਂ ਵੇਖੋ ਹੁਣ ਮੀਂਹ ਪੈਂਦੇ ਨੇ ਤੇ ਕਿੱਦਾਂ ਬਿਜਲੀ ਕੜਕਦੀ ਆ। ਇਹ ਦ੍ਰਿਸ਼ਟਾਂਤ ਦਿੱਤਾ ਮਹਾਰਾਜ ਨੇ। ਪੌੜੀ ਚੋਬੀ ਤੌਸ ਉਬਾਰੀ ਦਲਾਂ ਮੁਕਾਬਲਾ। ਜਦੋਂ ਨਗਾਰਿਆਂ ਨੇ ਧੌਂਸਿਆਂ ਦੇ ਚੋਟ ਮਾਰੀ ਤੇ ਫਿਰ ਆਵਾਜ਼ ਹੋਈ ਤਾਂ ਉਸੇ ਵੇਲੇ ਦਲਾਂ ਮੁਕਾਬਲਾ ਦੋਵਾਂ ਪਾਸੋਂ ਜੰਗ ਸ਼ੁਰੂ ਹੋ ਗਿਆ। ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ। ਦੁਰਗਾ ਨੇ ਬਹੁਤ ਥੋੜੇ ਸਮਾਂ ਦੇ ਵਿੱਚ ਨਾ ਪਲ ਵਿੱਚ ਹੀ ਸਾਰੀ ਸੈਨਾ ਨੂੰ ਖਤਮ ਕਰ ਦਿੱਤਾ ਹੈ। ਸਾਰੀ ਸੈਨਾ ਉਸ ਦੁਰਗਾ ਨੇ ਮਾਰ ਲਈ ਹੈ। ਦੁਰਗਾ ਦਾਨੋ ਮਾਰੇ ਰੋਹ ਬਢਾਏ ਕੇ। ਦੁਰਗਾ ਨੇ ਬੜੇ ਕ੍ਰੋਧ ਵਿੱਚ ਭਰ ਕੇ ਰਾਖਸ਼ਾਂ ਨੂੰ ਤਬਾਹ ਕਰ ਦਿੱਤਾ ਹੈ। ਸਿਰ ਵਿੱਚ ਤੇਗ ਵਗਾਈ ਸਵਰਨਤ ਬੀਜ ਦੇ। ਦੇਵੀ ਨੇ ਫਿਰ ਰਕਤ ਬੀਜ ਦੇ ਸਿਰ ਦੇ ਉੱਤੇ ਤਲਵਾਰ ਮਾਰਨਾ ਕੀਤੀ ਹੈ। ਬਾਕੀ ਪਹਿਲਾਂ ਪਹਿਲਾਂ ਸਾਰੀ ਇਹਨਾਂ ਦੀ ਸੈਨਾ ਮਾਰੀ, ਫਿਰ ਜਿਹੜੀ ਹੈ ਰਕਤ ਬੀਜ ਦੈਂਤ ਤੇ ਉਹਦੇ ਸਿਰ ਤੇ ਹੁਣ ਤਲਵਾਰ ਮਾਰੀ। ਪੌੜੀ ਅਗਣਤ ਦਾਨੋ ਭਾਰੇ ਹੋਏ ਲੋਹੂਆ। ਜਿਹੜਾ ਰਕਤ ਬੀਜ ਸੀ ਜ਼ਮੀਨ ਤੇ ਡਿੱਗੇ ਲਹੂ ਦੀਆਂ ਬੂੰਦਾਂ ਵੀ ਡਿੱਗੀਆਂ, ਫਿਰ ਬੇਸ਼ੁਮਾਰ ਵੱਡੇ ਵੱਡੇ ਰਾਖਸ਼ ਪੈਦਾ ਹੋ ਗਏ। ਜਦੋਂ ਉਹਦੇ ਤਲਵਾਰ ਮਾਰੀ, ਜਦੋਂ ਜ਼ਮੀਨ ਤੇ ਉਹਦੀਆਂ ਬੂੰਦਾਂ ਡਿੱਗੀਆਂ, ਹੋਰ ਰਕਤ ਬੀਜ ਪੈਦਾ ਹੋ ਗਏ। ਜੋਧੇ ਜੇਡ ਮੁਨਾਰੇ ਅੰਦਰ ਖੇਤ ਦਾ, ਤੇ ਐਡੇ ਵੱਡੇ ਸਨ ਨਾ ਜਿਵੇਂ ਮੁਨਾਰੇ ਬੁਰਜ ਹੁੰਦੇ, ਵੱਡੇ ਵੱਡੇ ਬੁਰਜ ਹੁੰਦੇ ਆ, ਏਦਾਂ ਜਾਪਦੇ ਸਨ। ਖੇਤ ਨਾ ਮੈਦਾਨ ਦਾ, ਮੈਦਾਨ ਦੇ ਵਿੱਚ ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ। ਜੰਗ ਕਰਨ ਵਾਸਤੇ ਦੁਰਗਾ ਨੂੰ ਲਲਕਾਰਦੇ ਪਏ ਸਨ ਵੀ ਹੁਣ ਆ ਸਾਡੇ ਸਾਹਮਣੇ ਜੰਗ ਕਰ। ਹੰਕਾਰ ਹੋ ਗਿਆ ਨਾ ਵੀ ਮਾਰੇਗੀ ਕਿਵੇਂ, ਇਹ ਮਾਰਨ ਲਈ ਵਾਰ ਕਰੇਂਗੀ, ਸਾਡੀਆਂ ਤੇ ਬੂੰਦਾਂ ਦੇ ਵਿੱਚੋਂ ਰਕਤ ਬੀਜ ਪੈਦਾ ਹੁੰਦੇ ਨੇ। ਤਾਂ ਅੱਗੇ ਆ ਕੇ ਲਲਕਾਰਦੇ ਹਨ। ਦੁਰਗਾ ਸਭ ਸੰਘਾਰੇ ਰਾਖਸ਼ ਆਵਦੇ। ਦੁਰਗਾ ਨੇ ਦੁਰਗਾ ਨੇ ਸਾਰੇ ਸੰਘਾਰੇ, ਫਿਰ ਜਿਹੜੇ ਉਹਦੇ ਸਾਹਮਣੇ ਆਉਂਦੇ ਸਨ ਸਾਰਿਆਂ ਨੂੰ ਮਾਰ ਦਿੰਦੇ ਸੀ। ਰਤੂ ਦੇ ਪਰਨਾਲੇ ਤਿੰਨ ਤੇ ਭੋਏ ਪਏ। ਉਹਨਾਂ ਦੇ ਸਰੀਰਾਂ ਦੇ ਵਿੱਚੋਂ ਖੂਨ ਦੇ ਲਹੂ ਦੇ ਪਰਨਾਲੇ ਚੱਲ ਪਏ। ਜਦੋਂ ਮੀਂਹ ਪੈਂਦਾ ਤੇ ਕਿੱਦਾਂ ਛੱਤਾਂ ਦੇ ਪਰਨਾਲੇ ਚੱਲਦੇ ਨਾ, ਤਾਂ ਏਦਾਂ ਕਹਿੰਦੇ ਫਿਰ ਖੂਨ ਦੇ ਪਰਨਾਲੇ ਚੱਲ ਪਏ। ਜੇ ਸਰੀਰ ਮਨਾਰੇ ਜਿੱਡੇ ਆ ਤੇ ਫਿਰ ਖੂਨ ਵੀ ਉਹਨਾਂ 'ਚ ਕਿੰਨਾ ਹੋਊਗਾ, ਤਾਂ ਉਸ ਹਿਸਾਬ ਦੇ ਨਾਲ ਲਹੂ ਦੇ ਪਰਨਾਲੇ ਉਹਨਾਂ ਦੇ ਸਰੀਰ ਤੋਂ ਚੱਲ ਪਏ। ਉੱਠ ਕਰਨਿਆਰੇ ਰਾਖਸ਼ ਹੜਹੜਾਏ। ਇਸ ਧਰਤੀ ਤੇ ਡਿੱਗੂ ਡਿੱਗਦੇ ਸਨ ਲਹੂ ਦੇ ਪਰਨਾਲੇ ਤੇ ਵਿੱਚੋਂ ਫਿਰ ਮਰਦੇ ਤੇ ਨਹੀਂ ਸੀ, ਹੋਰ ਰਾਖਸ਼ ਪੈਦਾ ਹੋ ਗਏ। ਉੱਠਦੇ ਨੇ, ਹੱਸਣ ਲੱਗਦੇ ਹਨ, ਚਿੜਾਉਂਦੇ ਨੇ ਵੀ ਸਾਨੂੰ ਮਾਰੇਗੀ ਕਿੱਦਾਂ, ਮਾਰਨ ਲਈ ਵਾਰ ਕਰੇਂਗੀ ਤੇ ਵਾਰ ਦੇ ਨਾਲ ਤਾਂ ਖੂਨ ਨਿਕਲੂਗਾ ਤੇ ਉਲਟਾ ਮਰਨ ਤਾਂ ਮਰਨਾ ਤੇ ਨਹੀਂ, ਹੋਰ ਰਾਖਸ਼ ਪੈਦਾ ਹੋ ਗਏ ਤੇ ਉੱਠ ਕੇ ਫਿਰ ਹੱਸਦੇ ਹਨ। ਪੌੜੀ ਧਗਾ ਸੰਗਲਿਆਲੀ ਸੰਗਰ ਵਾਇਆ, ਰਣ ਭੂਮੀ ਵਿੱਚ ਸੰਗਲਾਂ ਵਾਲੇ ਧੌਂਸੇ ਵਜਾਏ ਗਏ ਹਨ। ਬਰਛੀ ਬੰਬਲੀ ਆਲੀ ਸੂਰੇ ਸੰਗਰੇ, ਚਮਕੀਲੀਆਂ ਬਰਛੀਆਂ ਹੱਥਾਂ ਵਿੱਚ ਲੈ ਕਰਕੇ ਸੂਰਮੇ ਜੰਗ ਵਿੱਚ ਰੁੱਝ ਗਏ ਹਨ। ਭੇੜ ਮਚਿਆ ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ। ਰਾਖਸ਼ਾਂ ਤੇ ਦੁਰਗਾ ਦੇ ਵਿੱਚ ਬੜਾ ਭਿਆਨਕ ਯੁੱਧ, ਬੜਾ ਬੜੀ ਭੇੜ ਮਚਿਆ, ਬਹੁਤ ਭਿਆਨਕ ਯੁੱਧ ਮਚਿਆ ਦੋਵਾਂ ਦੇ ਪਾਸੇ। ਮਾਰ ਮਚੀ ਮੋਹਰਾਲੀ ਅੰਦਰ ਖੇਤ ਦਾ। ਤੇ ਫਿਰ ਹੋਇਆ ਕੀ ਹੈ? ਮਾਰ ਮਚੀ ਮੋਹਰਾਲੀ ਅੰਦਰ ਖੇਤ ਦੇ, ਮਾਰਾ ਧੜੀ ਮਚ ਗਈ ਹੈ। ਇੱਕ ਦੂਜੇ ਨੂੰ ਮਾਰਦੇ ਪਏ ਹਨ, ਦੇਵੀ ਮਾਰਦੀ, ਫੇਰ ਬਾਅਦ ਵਿੱਚ ਉੱਠ ਖੜੀ ਹੁੰਦੀ ਤੇ ਮਾਰੋ ਮਾਰ ਦੀ ਇੱਕ ਆਵਾਜ਼ ਵੀ ਆਉਂਦੀ ਪਈ। ਬੜਾ ਘਮਸਾਨ ਦਾ ਯੁੱਧ ਹੋਇਆ ਹੈ। ਜਣ ਨਟ ਲੱਥੇ ਛਾਲੀ ਢੋਲ ਬਜਾਏ ਕੈ, ਸੂਰਮੇ ਇਉਂ ਉਛਲ ਉਛਲ ਕੇ ਜੰਗ ਕਰ ਰਹੇ ਨੇ ਜਿਵੇਂ ਢੋਲ ਵਜਾ ਕੇ ਬਾਜੀਗਰ ਛਾਲਾਂ ਮਾਰਦੇ ਹਨ। ਇਹ ਮਹਾਰਾਜ ਨੇ ਉਦਾਹਰਨ ਦਿੱਤੀ ਵੀ ਜਿਵੇਂ ਢੋਲ ਵਜਾਉਣ ਵਾਲੇ ਆਪਾਂ ਆਮ ਹੀ ਦੇਖਦੇ ਕਿੱਦਾਂ ਉਹ ਜੋਸ਼ ਵਿੱਚ ਨੱਚਦੇ, ਏਦਾਂ ਉਹ ਜੋਸ਼ ਦੇ ਵਿੱਚ ਆਣ ਕੇ ਲੜਦੇ ਹਨ। ਲਹੂ ਫਾਥੀ ਜਾਲੀ ਲੋਥੀ ਜਮ ਜਮ ਧੜੀ। ਸੂਰਮਿਆਂ ਦੇ ਸਰੀਰਾਂ ਵਿੱਚ ਬਰਛੀਆਂ ਤੇ ਕਟਾਰਾਂ ਏਦਾਂ ਧਸੀਆਂ ਹੋਈਆਂ ਸਨ ਜਿਵੇਂ ਲਾਲ ਰੰਗ ਦੀਆਂ ਮੱਛੀਆਂ ਜਾਲ ਵਿੱਚ ਫਸੀਆਂ ਹੁੰਦੀਆਂ, ਏਦਾਂ ਉਹਨਾਂ ਦੇ ਅੰਦਰ ਬਰਛੇ ਨੇਜੇ ਫਸੇ ਹੋਏ ਸਨ ਜਿਵੇਂ ਮੱਛੀਆਂ ਜਾਲ ਵਿੱਚ ਫਸੀਆਂ ਹੋਣ। ਘਣ ਵਿੱਚ ਜਿਉ ਛੰਛਾਲੀ ਤੇਗਾਂ ਚਮਕੀਆਂ। ਸੂਰਮਿਆਂ ਦੇ ਹੱਥਾਂ ਵਿੱਚ ਫੜੀਆਂ ਤਲਵਾਰਾਂ ਇਉਂ ਚਮਕ ਰਹੀਆਂ ਸਨ ਜਿਵੇਂ ਕਾਲੇ ਬੱਦਲਾਂ ਵਿੱਚ ਬਿਜਲੀ ਲਿਸ਼ਕਦੀ ਹੈ। ਕੁਮਰਾਰ ਸਿਆਲੀ ਬਣੀਆਂ ਕੇਸ ਜਮਾ, ਸਿਆਲ ਦੀ ਧੁੰਦ ਵਾਂਗੂ ਹਰ ਪਾਸੇ ਤਲਵਾਰਾਂ ਹੀ ਤਲਵਾਰਾਂ ਛਾਈਆਂ ਪਈਆਂ ਸਨ। ਜਿਵੇਂ ਧੁੰਦ ਛਾਈ ਪਈ ਹੁੰਦੀ ਨਾ, ਜਦੋਂ ਵੇਖੀਏ ਸਿਆਲ ਦੇ ਵਿੱਚ ਪੋਹ ਦੇ ਮਹੀਨੇ ਵਿੱਚ ਧੁੰਦ ਹੀ ਧੁੰਦ ਹੁੰਦੀ, ਕੋਈ ਚੀਜ਼ ਨਜ਼ਰ ਨਹੀਂ ਆਉਂਦੀ। ਇਸ ਤਰ੍ਹਾਂ ਜੰਗ ਦਾ ਹਾਲ ਪਿਆ ਹੈ ਭਾਈ। ਹਰ ਪਾਸੇ ਜਿਹੜਾ ਹੈ ਵੀ ਉਹ ਤਲਵਾਰਾਂ, ਬਰਛੀਆਂ, ਸ਼ਸਤਰ ਹੀ ਦਿਖਦੇ ਹਨ ਹਰ ਪਾਸੇ। ਪੌੜੀ ਧੱਗਾ ਸੂਲ ਬਜਾਈਆਂ ਦਲਾਂ ਮੁਕਾਬਲਾ, ਚੋਟਾਂ ਲਾ ਕੇ ਨਗਾਰੇ ਵਜਾਏ ਗਏ, ਫਿਰ ਦਲਾਂ ਦੇ ਵਿੱਚ ਮੁਕਾਬਲਾ ਸ਼ੁਰੂ ਹੋ ਗਿਆ। ਧੂਹੇ ਮਿਆਨੋਂ ਲਈਆਂ ਜਵਾਨੀ ਸੂਰਮੇ, ਸੂਰਬੀਰਾਂ ਜਵਾਨਾਂ ਨੇ ਜੰਗ ਕਰ ਲਈ, ਮਿਆਨ ਵਿੱਚੋਂ ਤਲਵਾਰਾਂ ਕੱਢ ਲਈਆਂ। ਸਰਣਤ ਬੀਜ ਵਧਾਈਆਂ ਅਗਣਤ ਸੂਰਤਾਂ, ਇਧਰੋਂ ਫਿਰ ਰਕਤ ਬੀਜ ਨੇ ਬੜੀਆਂ ਆਪਣੀਆਂ ਸੂਰਤਾਂ ਵਧਾ ਲਈਆਂ, ਭਾਵ ਬੜੇ ਹੋਰ ਦੈਂਤ ਆਪਣੇ ਖੂਨ ਤੋਂ ਪੈਦਾ ਕਰ ਲਏ ਹਨ। ਦੁਰਗਾ ਸਾਹੇ ਆਈਆ ਆਈਆਂ ਰੋਹ ਬੜਾਏ ਕੈ, ਫਿਰ ਰਕਤ ਬੀਜ ਦੇ ਲਹੂ ਤੋਂ ਜਿਹੜੇ ਰਾਖਸ਼ ਬੜੇ ਗੁੱਸੇ ਦੇ ਨਾਲ ਪੈਦਾ ਹੋਏ ਸਨ ਨਾ, ਜਿਹੜੇ ਬੜੇ ਗੁੱਸੇ ਦੇ ਨਾਲ ਫਿਰ ਦੁਰਗਾ ਦੇ ਅੱਗੇ ਯੁੱਧ ਕਰਨ ਵਾਸਤੇ ਆਉਂਦੇ ਹਨ। ਸਭਨੀ ਆਨ ਵਗਾਈਆਂ ਤੇਗਾਂ ਧੂਹੇ ਕੇ, ਫਿਰ ਤੇਗਾਂ ਉਹਨਾਂ ਰਾਖਸ਼ਾਂ ਨੇ ਮਿਆਨ ਚੋਂ ਕੱਢ ਕੇ ਚਲਾਉਣੀਆਂ ਕੀਤੀਆਂ ਦੁਰਗਾ ਤੇ। ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੇ, ਦੁਰਗਾ ਨੇ ਸਾਰੇ ਰਾਖਸ਼ਾਂ ਦੇ ਵਾਰ ਬਚਾ ਲਏ ਹਨ ਅੱਗੇ ਢਾਲ ਕਰਕੇ। ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ, ਦੁਰਗਾ ਨੇ ਫਿਰ ਦੇਵੀ ਆਪ ਚਲਾਈਆਂ ਤੱਕ ਤੱਕ ਜਿੱਥੇ ਜਿੱਥੇ ਦਹਿੰਦੀ ਆ ਨਾ, ਉਹ ਵੇਖ ਕੇ ਉਹਨੇ ਵਾਰਾਂ ਆਪ ਵਾਰ ਕੀਤੇ, ਫਿਰ ਆਪ ਵਾਰ ਕਰਨੇ ਕਰ ਦਿੱਤੇ। ਲਹੂ ਪਾਈਆਂ ਤੇਗਾਂ ਨੰਗੀਆਂ, ਤੇ ਜਿਹੜੀ ਤੇਗ ਆ ਦੁਰਗਾ ਲਹੂ ਦੇ ਨਾਲ ਜਿੱਦਾਂ ਡੁਬਾ ਕੇ ਤੇ ਕੱਢੀ ਹੋਈ ਆ, ਜਿਵੇਂ ਲਹੂ ਦਾ ਕੁੰਡ ਚ ਬੱਚਾ ਹੋਵੇ ਉਹਦੇ ਵਿੱਚ ਤਲਵਾਰ ਡੁਬਾ ਕੇ ਤੇ ਕੱਢੀ ਆ, ਏਦਾਂ ਫਿਰ ਤਲਵਾਰ ਨੂੰ ਲਹੂ ਲੱਗਾ। ਇਹ ਦ੍ਰਿਸ਼ ਜਦੋਂ ਸੁਣਦੇ ਹੋਣਗੇ ਕਲਗੀ ਪਾਤਸ਼ਾਹ ਦੇ ਸਮੇਂ ਜਾਂ ਵੀ, ਤੇ ਜੰਗ ਦਾ ਹਾਲ ਤੇ ਪਹਿਲਾਂ ਹੀ ਮਨ ਦੇ ਵਿੱਚ ਸੈੱਟ ਕਰ ਲੈਂਦੇ ਹੋਣਗੇ, ਏਦਾਂ ਹੋਣਾ ਜੇ ਜੰਗ ਚ ਗਏ ਤੇ, ਜਾਂ ਸੂਰਮਿਆਂ ਦੀਆਂ ਵਾਰਤਾਂ ਜਦੋਂ ਸੁਣਦੇ ਹੋਣਗੇ ਤੇ ਮਨ ਦੇ ਅੰਦਰ ਕਿੱਦਾਂ ਦੋ ਜੋ ਹੁੰਦਾ ਸਾਹਮਣੇ ਦ੍ਰਿਸ਼ ਜਦੋਂ ਮਹਾਰਾਜ ਨੇ ਲਿਖਿਆ ਏਦਾਂ ਵੀ ਦ੍ਰਿਸ਼ਟਾਂਤ ਵੀ ਨਾਲ ਦਿੱਤੇ। ਹੁਣ ਜਿਹੜੀ ਆਹ ਪੰਕਤੀ ਲਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ, ਲਹੂ ਦੇ ਨਾਲ ਡੁੱਬੀਆਂ ਪਈਆਂ ਸਨ। ਕਿਵੇਂ ਡੁੱਬੀਆਂ ਪਈਆਂ ਸਨ? ਸਾਰਸੁਤੀ ਜਨ ਨਹਾਈਆਂ ਮਿਲ ਕੇ ਦੇਵੀਆਂ, ਏਦਾਂ ਲੱਗਦਾ ਪਿਆ ਸੀ ਜਿਵੇਂ ਦੇਵੀਆਂ ਮਿਲ ਕੇ ਨਾ ਸਰਸਵਤੀ ਨਦੀ ਦੇ ਵਿੱਚ ਇਸ਼ਨਾਨ ਕਰ ਰਹੀਆਂ ਹੋਣ, ਇਸ ਤਰ੍ਹਾਂ ਲਹੂ ਲੁਹਾਨ ਹੋਈਆਂ ਪਈਆਂ ਸਨ। ਸਭੇ ਮਾਰ ਗਰਾਈਆਂ ਅੰਦਰ ਖੇਤ ਦਾ, ਜਿਹੜੇ ਰਕਤ ਬੀਜ ਦੇ ਲਹੂ ਤੋਂ ਬਣੀਆਂ ਸਭ ਸ਼ਕਲਾਂ, ਸਭ ਸੂਰਤਾਂ, ਕਹਿਣ ਤੋਂ ਭਾਵ ਸਭ ਰਾਖਸ਼ ਨੇ ਦੁਰਗਾ ਨੇ ਮੈਦਾਨ ਵਿੱਚ ਮਾਰ ਕੇ ਸੁੱਟ ਦਿੱਤੇ। ਤੇਂਦੂ ਫੇਰ ਸਵਾਈਆਂ ਹੋਈਆਂ ਸੂਰਤਾਂ, ਪਰ ਉਹ ਮਰਦੇ ਨਹੀਂ ਸਨ, ਲਹੂ ਉਹਨਾਂ ਦਾ ਡਿੱਗਦਾ ਸੀ ਤੇ ਹੋਰ ਰਾਖਸ਼ ਪੈਦਾ ਹੋ ਜਾਂਦੇ ਸਨ। ਸੋ ਇਸ ਤਰ੍ਹਾਂ ਉਹਨਾਂ ਦੇ ਬੂੰਦਾਂ ਤੋਂ, ਹਰ ਇੱਕ ਦੇ ਬੂੰਦਾਂ ਤੋਂ ਨਵੇਂ ਰਾਖਸ਼ ਪੈਦਾ ਹੋ ਜਾਂਦੇ ਹਨ। ਦੇਵੀ ਮਾਰਦੀ ਰਹਿੰਦੀ ਹੈ, ਉਹ ਮਰਦੇ ਨਹੀਂ। ਸੋ ਇਹਦੀ ਵੱਧ ਰਕਤ ਬੀਜ ਦਾ ਕਿਸ ਤਰ੍ਹਾਂ ਕੀਤਾ ਦੇਵੀ ਨੇ, ਇਹ ਸਾਰੀ ਆਪਾਂ ਅਗਲੀ ਕਥਾ ਦੇ ਵਿੱਚ ਸਰਵਣ ਕਰਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਬੇਨਤੀ, ਕਿਰਪਾ ਕਰਕੇ ਸੱਚੇ ਪਾਤਸ਼ਾਹ ਆਪ ਲੜੀਵਾਰ ਕਥਾ ਕਰਵਾਓ ਤਾਂ ਜੋ ਆਨੰਦ ਬਣਿਆ ਰਵੇ। ਜਿਹੜਾ ਆਨੰਦ ਗੁਰੂ ਦੀ ਕਥਾ ਦੇ ਵਿੱਚ ਆਣਾ, ਗੁਰੂ ਦੇ ਸ਼ਬਦ ਵਿਚਾਰ ਜਾਂ ਇਤਿਹਾਸ ਦੇ ਵਿਚਾਰ ਦੇ ਵਿੱਚ ਆਣਾ, ਉਹ ਸੱਚ ਜਾਣਿਓ ਹੋਰ ਕਿਸੇ ਵਿਸ਼ੇ ਦੇ ਵਿੱਚ ਨਹੀਂ ਹੈ।
ਬੜੇ ਲੋਕ ਵੇਖੀਦਾ ਹੈ ਵੀ ਬੈਠ ਕਰਕੇ ਨਾ ਘੰਟਾ ਉਹ ਬਸ ਰਾਜਨੀਤੀ ਦੀਆਂ ਗੱਲਾਂ ਕਰੀ ਜਾਣਗੇ, ਪਾਰਟੀ ਬਾਜੀ ਦੀਆਂ ਗੱਲਾਂ ਕਰੀ ਜਾਣਗੇ। ਪਰ ਜੇਕਰ ਮਹਾਰਾਜ ਕਿਰਪਾ ਕਰਦੇ ਨਾ ਤੇ ਨਾ ਇੱਕ ਵਾਰੀ ਕਿਤੇ ਇਹ ਰਸ ਪੈ ਜੇ ਨਾ ਵੀ ਸਿੰਘ ਮਿਲ ਕਰ ਕਿਤੇ ਚਾਰ ਸਿੰਘ ਮਿਲਣ, ਕੋਈ ਗੱਲ ਕਰਨ ਗੁਰੂ ਦੀ ਇਤਿਹਾਸ ਦੀ ਕਰਨ ਵੀ ਮੈਨੂੰ ਇਤਿਹਾਸ ਮੈਂ ਏਦਾਂ ਸੁਣਿਆ ਸੀ, ਏਦਾਂ ਦੇ ਨਾਲ ਜੋ ਆਨੰਦ ਆਣਾ, ਪਤਾ ਨਹੀਂ ਲੱਗਦਾ ਸਮਾਂ ਬੀਤ ਕਿੱਦਾਂ। ਸੋ ਇਹ ਚਲੋ ਇੱਕ ਨਿੱਜੀ ਤਜਰਬਾ ਕਰਦੇ ਆਉਂਦੇ ਆ, ਜਦੋਂ ਚਰਚਾ ਸ਼ਬਦ ਦੇ ਵਿੱਚ ਚੱਲ ਜਾਵੇ ਨਾ ਤੇ ਕਈ ਵਾਰ ਚਾਰ ਘੰਟੇ ਵੀ ਲੱਗੇ ਨੇ ਇਸ ਤਰ੍ਹਾਂ। ਸੋ ਇਹ ਆਨੰਦ ਮਹਾਰਾਜ ਬਖਸ਼ ਦੇਣ ਤੇ ਬਖਸ਼ਿਆ ਰਹਿਣ ਦੇਣ, ਮਹਾਰਾਜ ਲੜੀਵਾਰ ਇਸ ਤਰ੍ਹਾਂ ਕਥਾ ਕਰਵਾਉਣ, ਇਹ ਤੋਂ ਪਰੇ ਕੁਝ ਨਹੀਂ ਜੇ। ਤੇ ਸ਼ਬਦ ਗੁਰੂ ਦੇ ਇਤਿਹਾਸ ਦੇ ਵਿਚਾਰ ਤੋਂ ਬਗੈਰ ਕੁਝ ਨਹੀਂ ਜੇ, ਸਭ ਫਿੱਕਾ ਸਵਾਦ ਆ। ਜਿਵੇਂ ਕਿਸੇ ਤੁਸੀਂ ਨੂੰ ਕਿਸੇ ਬੰਦੇ ਨੂੰ ਤੁਸੀਂ ਨਾ ਦੋ ਮਿੱਠਾ ਪਾ ਕੇ ਦਵੋ ਤੇ ਉਹ ਪੀਵੇ, ਫਿਰ ਉਹਨੂੰ ਕਵੇ ਵੀ ਕਵੇ ਤੇ ਫਿੱਕੀਆਂ, ਉਹਨੂੰ ਫਿੱਕਾ ਲੱਗਣ ਡਿਆ ਹਰ ਚੀਜ਼, ਕਿਉਂਕਿ ਜ਼ਬਾਨ ਨੇ ਨਾ ਜ਼ਿਆਦਾ ਨਾ ਜ਼ਿਆਦਾ ਲਿਆ। ਇਸ ਤਰ੍ਹਾਂ ਇਹ ਆ ਨਾ ਵੀ ਸ਼ਬਦ ਵਿਚਾਰ, ਇਹ ਮੈਂ ਆਪਣੀ ਗੱਲ ਨਹੀਂ ਕਰਦਾ, ਕਿਸੇ ਕਥਾ ਤੁਸੀਂ ਕਿਸੇ ਜੋ ਆਪ ਵਿਚਾਰੋ ਚਾਰ ਗੁਰਮੁਖ, ਇਹ ਆਨੰਦ ਫਿਰ ਵੀ ਸੀ ਫਿਲਮਾਂ ਫਿੱਕਾ ਲੱਗਣ ਡਿਆ ਪੈਂਦਾ ਵੀ ਇੱਥੇ ਕੀ। ਉਹ ਗੱਲ ਜੋ ਮਹਾਰਾਜ ਦੱਸਦੇ ਪਏ ਉਹਦੇ ਬਾਰੇ ਗੁਰੂ ਸਾਹਿਬ ਅੱਗੇ ਬੇਨਤੀ ਹੈ, ਅੱਗੇ ਬੇਨਤੀ ਵੀ ਸੰਗਤ ਗੁਰੂ ਦਾ ਰੂਪ ਹੁੰਦੀ ਹੈ ਵੀ ਮਹਾਰਾਜ ਇਹ ਕਥਾ ਤੁਸੀਂ ਲੜੀਵਾਰ ਕਰਿਓ। ਆਦਿ ਮਹਾਰਾਜ ਅਤੇ ਦਸਮ ਦੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਇੱਥੇ ਕਥਾ ਦੀ ਸਮਾਪਤੀ ਹੈ। ਸਭੇ ਮਾਰ ਗਰਾਈਆਂ ਅੰਦਰ ਖੇਤ ਦਾ, ਤੈਨੂੰ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।